ਹੈਲੋ, ਗੁੱਡ ਈਵਨਿੰਗ ਗਾਇਸ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਸ਼ਾਮ ਦਾ ਟਾਈਮ ਆ ਤੇ ਸਾਰੇ ਪਾਸੇ ਧੁੰਦ ਹੀ ਧੁੰਦ ਅੱਜ ਪੈ ਗਈ ਆ ਟਾਈਮ ਨਾਲ ਹੀ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਜਾ ਉੱਪਰ ਉੱਠ। ਕੁਲਵੀਰ ਦੇਖੋ ਥੱਲੇ ਬੈਠਾ ਗਾਇਸ, ਕੱਪੜੇ ਗੰਦੇ ਕਰੀ ਜਾਂਦਾ।
ਬੇਬੀ ਜੀ ਤਾਤਾ।
ਹੁਣ ਠੰਡ ਹੋ ਗਈ? ਨਹੀਂ, ਠੰਡ ਹੋ ਗਈ ਹੈ। ਨਹੀਂ ਨਹੀਂ ਪੁੱਤੂ।
ਮੈਂ ਤਾਤਾ ਬਾਤਾ ਗਿਆ।
ਚਲ ਬੰਦ ਕਰ ਦੇ ਆਦੀ ਗੱਡੀ ਨੂੰ। ਚੱਲ ਠੀਕ ਆ।
ਚੰਗਾ, ਤੂੰ ਮੰਮੀ ਨਾਲ ਗੱਲਾਂ ਬਾਤਾਂ ਕਰ ਲੈ।
ਆ ਜਾ ਤੂੰ ਮੇਰੇ ਕੋਲੇ ਆ ਜਾ। ਮੇਰੀ ਗੱਲ ਸੁਣ, ਹੁਣ ਠੰਡ ਹੋ ਗਈ ਪੁੱਤ, ਹੁਣ ਨਾ ਕੱਪੜੇ ਗੰਦੇ ਕਰਿਆ ਕਰ। ਸਵੇਰ ਵੀ ਨਹਾਉਣਾ, ਸ਼ਾਮ ਨੂੰ ਵੀ ਨਹਾਉਣਾ ਹੈ।
ਇੱਧਰ ਆਇਆ, ਇੱਧਰ ਆ।
ਇੱਧਰ ਆ ਜਾ, ਇੱਧਰਲੀ ਸਾਈਡ ਆਇਆ ਸਾਡੇ ਕੋਲੇ। ਇਹਨੂੰ ਹੋਈ ਜਾਂਦੀ ਜਿਹੜਾ ਕੁਛ ਹੁੰਦਾ। ਹੋਰ ਕੀ ਕਰੀ ਜਾਂਦੇ ਸੀ?
ਹੈਂ।
ਅੱਜ ਦਾ ਮੁੱਖ ਸਮਾਚਾਰ ਦੱਸੋ। ਅੱਜ ਦੇ ਮੁੱਖ ਸਮਾਚਾਰ ਪ੍ਰਸਤੁਤ ਕੀਤੇ ਜਾ ਰਹੇ ਆ।
ਅੱਜ ਦਾ ਮੁੱਖ ਸਮਾਚਾਰ, ਅੱਜ ਦਾ ਮੁੱਖ ਸਮਾਚਾਰ ਕੀ ਆਈ ਹੈ, ਕੀ ਦੇ?
ਹਾਂਜੀ। ਜੀ। ਅੱਜ ਤਾਂ ਸਾਰਾ ਦਿਨ ਨਿਕਲ ਗਿਆ ਹਨਾ, ਐਵੇਂ ਹੀ ਨਿਕਲ ਗਿਆ ਅੱਜ ਤਾਂ ਸਾਰਾ ਦਿਨ, ਕੋਈ ਕੰਮ ਨਹੀਂ ਕੀਤਾ। ਸਰਦੀਆਂ ਵਾਲੇ ਕੱਪੜੇ ਕੱਢੇ ਆਪਾਂ ਹਨਾ, ਕੁਲਵੀਰ ਦੇ ਵੀ ਕੱਢੇ ਆ ਤੇ ਇਹਨਾਂ ਨੇ ਹੋਰ ਵੀ ਕੱਪੜੇ।
ਹਾਂ, ਮੋਟੇ ਮੋਟੇ ਕੱਪੜੇ ਕੱਢ ਲਏ ਤੇ ਹੁਣ
ਮੋਟੇ ਮੋਟੇ ਬੰਦਿਆਂ ਨੇ ਹੁਣ ਮੋਟੇ ਮੋਟੇ ਕੱਪੜੇ ਪਾਇਆ ਕਰਨਗੇ ਤੇ ਉਦੋਂ ਭਾਲੂ ਭਾਲੂ ਲੱਗਿਆ ਕਰਨਗੇ।
ਨਹੀਂ, ਮੈਂ ਤਾਂ ਹੁਣ ਪਤਲਾ ਹੋ ਗਿਆ।
ਪਤਲੇ ਹੋ ਗਏ, ਐਕਸਰਸਾਈਜ਼ ਕਰਦੇ ਹੋ ਨਾ?
ਮੰਮੀ, ਮੈਂ ਗਿਲਾਈਆਂ ਨਾ ਜਿਹੜੇ ਮਾਈਨਕ੍ਰਾਫਟ ਚ ਚਲਾਉਂਦੇ ਆ।
ਹਾਂਜੀ। ਠੀਕ ਹੈ। ਮਾਈਂਡਕ੍ਰਾਫਟ ਪਤਾ ਨਹੀਂ ਕੀ ਕਰੀ ਜਾਂਦਾ ਕਹਿੰਦਾ।
ਆਉਣੇ ਨੇ ਕੱਢੇ ਆਪਦੇ ਮੋਟੇ ਕੱਪੜੇ।
ਨਹੀਂ, ਮੈਂ ਤਾਂ ਕੱਢ ਲਏ, ਮੇਰੇ ਤਾਂ ਬਾਹਰ ਹੀ ਹੁੰਦੇ ਉਹ ਆਲਮੋਸਟ ਥੋੜੇ ਆ।
ਇਹਨੂੰ ਕਿਹੜਾ ਠੰਡ ਲੱਗਦੀ ਆ, ਰਸੋਈ 'ਚ ਤਾਂ ਰਹਿਣਾ ਹੁੰਦਾ ਇਹਨੇ ਗਰਮ ਥਾਂ।
ਕਿਉਂ ਨੀ? ਰਸੋਈ ਗਰਮ ਥਾਂ ਵਾ। ਤੇ ਜਦੋਂ ਮੈਂ, ਮੇਰੀ ਗੱਲ ਸੁਣੋ, ਸਰਦੀ ਆ ਗਈ, ਇਹਨਾਂ ਨੂੰ ਕਿੰਨਾ ਆੜਾ ਹੋਇਆ ਵੀ ਇਹ ਰਸੋਈ 'ਚ ਹੀ ਰਹਿੰਦੀ ਆ ਗਰਮ ਥਾਂ ਤੇ। ਤੇ ਜਦੋਂ ਇੰਨੀ ਗਰਮੀ, ਅੱਤ ਦੀ ਗਰਮੀ ਦੇ ਵਿੱਚ ਮੈਂ ਹਨਾ ਰਸੋਈ 'ਚ ਕੰਮ ਕਰਦੀ, ਉਦੋਂ ਤੁਸੀਂ ਕਦੇ ਕਿਹਾ? ਉਦੋਂ ਤਾਂ ਇੱਕ ਪੱਖਾ ਵੀ ਨਹੀਂ ਲਾ ਕੇ ਦਿੱਤਾ ਕਦੇ ਰਸੋਈ 'ਚ।
ਤੇ ਏਸੀ ਲਵਾ ਕੇ ਤਾਂ ਦਿੱਤਾ, ਪੱਖੇ ਦੀ ਕੀ ਲੋੜ ਆ?
ਇਹ ਅਸੀਂ ਕਮਰੇ 'ਚ ਲੱਗਾ ਵਾ ਤੇ ਗਰਮ ਸਰਦ ਹੋ ਜਾਈਦਾ ਰਸੋਈ 'ਚ ਲਵਾ ਕੇ।
ਓ ਯਾ ਓ ਬੇਬੀ, ਓ ਬੇਬੀ।
ਲੈ ਜੀ, ਸਾਡੇ ਕੋਲ ਵੀ ਤਾਂ ਡਾਂਸ ਦੇਖ ਲਓ। ਓ ਬੇਬੀ ਓ ਬੇਬੀ ਵਾਲਾ ਉਹ ਵਾਲਾ ਕਰ ਲਿਆ ਨੇ ਫਿਨਿਸ਼। ਤੇ
ਪਾਪਾ ਜੀ, ਪਤਾ ਨਹੀਂ ਕੀ ਖੇਡੀ ਹੈ।
ਕੁਲਵੀਰ, ਪਾਪਾ ਜੀ ਲੁਕਣ ਵਿੱਚ ਖੇਡ ਗਏ।
ਲੁੱਟਾਂ ਕੀ ਹੈ?
ਚੱਲ ਤੂੰ ਲੁਕ, ਮੈਂ ਤੈਨੂੰ ਅੱਜ ਲੱਭਦੀ ਆ ਯਾਰ। ਅੱਜ ਤੇਰੇ ਨਾਲ ਮੈਂ ਲੁਕਣ ਵਿੱਚ ਖੇਡਦੀ ਹੈਂ।
ਕਿੱਥੇ ਇੱਥੇ?
ਚਲ ਆਇਆ, ਮੈਂ ਲਕਾਉਂ ਤੈਨੂੰ।
ਚਲੋ ਲੁਕੋ ਲੁਕੋ, ਚਲੋ ਮੈਂ ਆਉਂਦੀ ਲੱਭਣ।
ਚੱਲ ਤੂੰ ਗਿਣ, 20 ਗਿਣ।
ਮੈਂ 20 ਗਿਣ ਕੇ ਆ ਜਾਣਾ, ਤੁਸੀਂ ਦੋਵੇਂ ਹੀ ਲੁਕ ਜਾਓ। ਚਲੋ ਗਾਇਸ, ਹੁਣ ਇਹ ਲੱਗੇ ਦੋਵੇਂ ਲੁਕਣ। ਆਪਾਂ ਸ਼ਾਮ ਸ਼ੂਮ ਦੇ ਕੰਮ ਕਰ ਲਏ ਸੀ ਆਪਦੇ ਸਾਰੇ ਖਤਮ, ਕਿਉਂਕਿ ਹੁਣ ਦਿਨ ਛੋਟੇ ਆ ਤੇ ਆਪਾਂ ਸਬਜ਼ੀ ਸੁਬਜੀ ਟਾਈਮ ਨਾਲ ਹੀ ਬਣਾ ਕੇ ਰੱਖ ਲਈਦੀ ਆ ਹਨਾ। ਸਬਜ਼ੀ ਦਾ ਆਲਮੋਸਟ ਸੁਬਾਹ ਹੀ ਬਣਦੀ, ਕਿਉਂਕਿ ਕੁਲਵੀਰ ਦਾ ਲੰਚ ਬਾਕਸ ਵੀ ਜਾਂਦਾ, ਇਹਨਾਂ ਦਾ ਵੀ ਜਾਂਦਾ। ਤੇ ਕੁਲਵੀਰ ਨੂੰ ਕੁਲਵੀਰ ਦੇ ਪਾਪਾ ਲੁਕੋ ਰਹੇ ਆ ਤੇ ਮੈਂ 20 ਮਿੰਟ ਆ ਮੇਰੇ ਕੋਲੇ ਹਨਾ, ਤੇ ਮੈਂ ਕੁਲਵੀਰ ਨੂੰ ਲੱਭਣਾ ਵਾ। ਤੇ ਹੁਣ ਆਪਾਂ ਚੱਲਦੇ ਆ ਲੱਭਣ। ਆ ਜਾ। 1 2 3 4 5 6, ਤੁਸੀਂ ਵੀ ਲੁਕ ਜਾਓ। 6 7 8 9 10। ਹਾਂ, ਹਜੇ ਨਾ ਆਵਾਂ। ਚੱਲ ਤੁਸੀਂ ਵੀ ਲੁਕ ਜਾਓ, ਕੁਲਵੀਰ ਦੇ ਪਾਪਾ ਵੀ ਲੁਕ ਜਾਣਗੇ। ਮੈਂ ਇੱਥੇ ਸੈੱਟ ਜਿਹਾ ਕਰਦਾ। ਆ ਗਈ, ਆ ਗਈ, ਮੈਂ ਇੱਥੇ ਸੈੱਟ ਜਿਹਾ ਕਰਿਆ ਵਾਂ।
ਇੱਕ ਤਾਂ ਕੰਮ ਕਿ ਆਪਾਂ ਕਹਿੰਦੇ ਕੰਮ ਖਤਮ ਹੋ ਗਏ, ਕੰਮ ਨਹੀਂ ਗਾਇਸ ਖਤਮ ਹੁੰਦੇ, ਸਾਰਾ ਦਿਨ ਨਹੀਂ ਕੰਮ ਖਤਮ ਹੁੰਦੇ। ਇੱਕ ਛੱਡੋ ਦੂਜਾ, ਦੂਜਾ ਛੱਡੋ ਤੀਜਾ। ਕਿੰਨੇ ਦਿਨਾਂ ਦੀ ਕੁਲਵੀਰ ਦੀ ਗੱਦੀ ਸਟਿਚ ਕਰਨ ਵਾਲੀ ਸੀ, ਅੱਜ ਬਹੁਤ ਦਿਨਾਂ ਦੀ ਕਾਟਨ ਪਈ ਸੀ, ਅੱਜ ਸਟਿਚ ਕੀਤੀ ਹਾਰ ਕੇ, ਕਿਉਂਕਿ ਜਦੋਂ ਬੈਠਦਾ ਸਟੱਡੀ ਕਰਦੇ ਨੇ ਤੇ ਕਹਿੰਦਾ ਸੀ ਮੰਮਾ ਮੈਂ ਨੀਚੇ ਗੱਦੀ ਰੱਖਣ ਨੂੰ ਬਣਾ ਕੇ ਦਿਓ ਮੈਨੂੰ, ਮੇਰੇ ਚੁੱਭਦੀ ਹੈ ਚਾਦਰ। ਤਾਂ ਫਿਰ ਮੈਂ ਕਾਟਨ ਬਹੁਤ ਚਿਰ ਦੀ ਪਈ ਹੋਈ ਸੀ ਲਿਆਂਦੀ ਤੇ ਗੱਦੀ ਸਟਿਚ ਕੀਤੀ। ਦੋਵੇਂ ਲੱਗ ਗਏ। ਹਾਂ, ਕਿੱਧਰ ਗਏ? ਆਹੋ, ਕੁਲਵੀਰ ਦੇ ਪਾਪਾ ਦਾ ਕਿੱਡਾ ਸੋਹਣਾ ਟਿਕਾਣਾ ਦਿਖੀ ਜਾ ਰਹੇ ਆ, ਦਿਖਾਵਾਂ ਲੁਕੇ ਹੋਏ। ਵੇਖੋ ਗਾਇਸ ਇਹਨਾਂ ਦੀ ਲੁਕਣ ਮੀਚੀ। ਆਹ ਖੜੇ ਕੁਲਵੀਰ ਦੇ ਪਾਪਾ, ਆਹ ਦੇਖੋ, ਆਹ ਖੜੇ ਆ, ਦੇਖ ਲੈ, ਆ ਜਾਓ ਬਾਹਰ ਹਨਾ। ਕੁਲਵੀਰ ਕਿੱਥੇ? ਕੁਲਵੀਰ ਨੂੰ ਲੱਭਣਾ ਮੁਸ਼ਕਲ ਹੋਇਆ ਪਿਆ ਵਾ। ਇੱਥੇ ਸਰਾਣੇ ਆਹ ਗੱਦੀ ਬਣਾਈ ਗਾਇਸ ਅੱਜ ਆਪਾਂ ਕੁਲਵੀਰ ਵਾਸਤੇ।
ਕੁੱਲ ਵੀਰ ਦਾ ਕੁੱਲ ਵੀਰ ਨੂੰ ਲੱਭ ਸਕਦੀ ਤੂੰ? ਕੁੱਲ ਵੀਰ,
ਇਹ ਸੀ ਆਪਣੇ ਕੋਲੇ ਕੱਪੜਾ ਐਕਸਟਰਾ ਬਚਿਆ ਸ਼ਰਟ ਦੇ ਨਾਲੋਂ, ਮੇਰੀ ਸ਼ਰਟ ਦੇ ਨਾਲੋਂ, ਤੇ ਕਿਉਂਕਿ ਮੇਰੀ ਸ਼ਰਟ ਜਿਹੜੀ ਹੈ ਨਾ ਉਹ ਇੱਕ ਸਾਰੀ ਬਣ ਜਾਂਦੀ ਹੈ ਹਨਾ, ਕੱਪੜਾ ਪਤਲੇ ਬੰਦੇ ਦਾ ਥੋੜਾ ਲੱਗਦਾ। ਤੇ ਇਹਦੀ ਆਪਾਂ ਗੱਦੀ ਸਟਿਚ ਕਰਤੀ। ਹੁਣ ਕੁਲਵੀਰ ਇਹਦੇ ਤੇ ਬੈਠ ਕੇ ਨਾ ਰਾਤ ਨੂੰ ਸਟੱਡੀ ਕਰਿਆ ਕਰੂ। ਨਹੀਂ ਤਾਂ ਇਹ ਸਰਾਣਿਆਂ ਤੇ ਬੈਠਦਾ ਸੀ, ਤੇ ਜਦੋਂ ਇਹ ਸਰਾਣਿਆਂ ਤੇ ਬੈਠਦਾ ਸੀ ਤੇ ਉਦੋਂ ਫਿਰ ਮੇਰੀ ਮੰਮੀ ਕਹਿੰਦੀ ਹੁੰਦੀ ਸੀ ਸਰਾਣਿਆਂ ਤੇ ਨਹੀਂ ਬੈਠਣਾ ਚਾਹੀਦਾ, ਤੇ ਫਿਰ ਮੈਨੂੰ ਫੀਲ ਜਿਹਾ ਹੁੰਦਾ ਸੀ।
ਤੂੰ ਵੀਰੂ ਨੂੰ ਨਹੀਂ ਲੱਭ ਸਕਦੀ ਅੱਜ। ਵੀਰੂ ਤਾਂ ਅੱਜ ਪੂਰਾ ਟਿਕਾਣੇ ਤੇ ਲੁਕਿਆ ਹੋਇਆ।
ਵੀਰੂ ਕਿੱਥੇ ਲੁਕਿਆ ਵਾ? ਵੀਰੂ ਇੱਥੇ ਕਿਤੇ ਬੁਲਟ ਦੇ ਪਿੱਛੇ ਲੁਕਿਆ ਹੋਣਾ। ਆ ਬੁਲਟ ਦੀ ਚਾਦਰ ਸਾਫ਼ ਕਰਨ ਵਾਲੀ ਹੈ, ਸਾਫ਼ ਕਰਨ ਵਾਲੀ ਹੈ ਤੁਹਾਡੇ ਮੋਟਰਸਾਈਕਲ ਦੀ ਚਾਦਰ।
ਵੀਰੂ ਪੂਰਾ ਆਵਾਜ਼ ਨਾ ਕਰੀ ਓਏ। ਵੀਰੂ, ਅੱਜ ਪੂਰੀ ਆਵਾਜ਼ ਨਾ ਕਰੀ ਓਏ।
ਵੀਰੂ ਕਿੱਧਰ ਗਿਆ? ਇੱਧਰ ਹੋਣਾ ਵਾ ਪਿੱਛੇ।
ਵੀਰੂ ਨਹੀਂ ਲੱਭ ਸਕਦੀ।
ਵੀਰੂ ਨਹੀਂ ਲੱਭਦਾ ਪਿਆ ਗਾਇਸ। ਆਹ ਇੱਥੋਂ ਕਿਤੇ ਆਵਾਜ਼ ਆਈ ਆ ਪਿੱਛੋਂ। ਏ ਲੱਗ ਗਿਆ ਪਤਾ, ਲੱਗ ਗਿਆ। ਅੱਗੇ ਤਾਂ ਮੈਂ ਵੀ ਕਿਹਾ ਸਕੂਟਰੀ ਕਦੇ ਕਰਮਾਂ ਨਾਲ ਹੀ ਢਕੀ ਨੀ। ਅੱਜ ਇਹਨਾਂ ਨੇ ਮਾਂ ਪਿਓ ਪੁੱਤਾਂ ਨੇ ਲੁਕਣ ਮਾਰਿਆ ਸਕੂਟਰੀ ਤੇ ਕੰਬਲ ਪਾ ਤੇ। ਅੱਗੇ ਤਾਂ ਕਿਤੇ ਮੇਰੀ ਸਕੂਟਰੀ ਕਦੇ ਇਹਨਾਂ ਨੇ ਢਕੀ ਨੀ।
ਚੱਲ ਹਟ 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 ਦਿੱਤੀ ਟਾਂਗਾ ਦਰ ਲੈ ਲੈ ਲੁੱਟੋ।
ਦੋਵੇਂ ਜਣੇ ਲੁਕੀਏ, ਤੂੰ ਗਿਣਤੀ ਕਰੇਗਾ? ਜਾ ਭਾਜਾ ਕਰ ਗਿਣਤੀ, ਮੈਨੂੰ ਨੀ ਤੂੰ ਲੱਭ ਸਕਦਾ। ਦੇਖੀ ਨਾ ਪਿੱਛੇ ਮੁੜ ਕੇ, ਲੈ ਉਧਰ ਨੂੰ ਮੂੰਹ ਕਰ। ਚੀਟਿੰਗ ਨਹੀਂ, ਚੀਟਿੰਗ ਨਹੀਂ, ਚੀਟਿੰਗ ਨਹੀਂ ਗਾਇਸ। ਲੈ ਲੈ ਲੈ, ਚੀਟਿੰਗ ਕਰਦਾ। ਗਾਇਸ ਆਪਣਾ ਤਾਂ ਇੱਕੋ ਟਿਕਾਣਾ ਰਸੋਈ, ਆਪਾਂ ਰਸੋਈ 'ਚ ਚੱਲਦੇ ਹਾਂ। ਹਜੇ ਮੇਰੇ ਚਾਹ ਵਾਲੇ ਭਾਂਡੇ ਚੱਕਣ ਵਾਲੇ ਪਏ।